30 ਸਾਲ ਦੀ ਉਮਰ ਦੇ ਵਿੱਚ ਪਰਮੇਸ਼ਰ ਨੇ ਉਹਨੂੰ ਜਾਜਕ ਦੇ ਲਈ ਨਹੀਂ, ਬਲਕਿ ਨਬੀ ਦੇ ਲਈ ਚੁਣ ਲਿਆ। ਇਹ ਪਰਮੇਸ਼ਰ ਦੇ ਹੱਥ ਦੇ ਵਿੱਚ ਹੈ ਕਿ ਪਰਮੇਸ਼ਰ ਸਾਨੂੰ ਕਿਸ ਸੇਵਕਾਈ ਦੇ ਲਈ ਬੁਲਾਉਂਦਾ ਹੈ। ਇਹ ਪਰਮੇਸ਼ਰ ਤੈਅ ਕਰਦਾ ਹੈ ਕਿ ਕਿਸ ਵਿਅਕਤੀ ਨੂੰ ਕਿਹੜੀ ਸੇਵਕਾਈ ਦੇ ਲਈ ਬੁਲਾਉਣਾ ਹੈ। ਜਦੋਂ ਹਿਜ਼ਕੀਅਲ ਆਪਣੇ ਬਾਪ ਤੋਂ ਸੇਵਕਾਈ ਦੇ ਬਾਰੇ ਸਿੱਖ ਰਿਹਾ ਹੈ, ਉਸ ਸਮੇਂ ਪਰਮੇਸ਼ਰ ਉਹਨੂੰ ਜਾਜਕ ਦੇ ਲਈ ਨਹੀਂ, ਕਿਉਂਕਿ ਜਾਜਕ ਦੀ ਸੇਵਾ ਔਰ ਇੱਕ ਨਬੀ ਦੀ ਸੇਵਾ ਦੇ ਵਿੱਚ ਬਹੁਤ ਕੀ ਹੈ। ਨਬੀ ਨੂੰ ਹਮੇਸ਼ਾ ਲੋਕਾਂ ਦੀ ਵਿਰੋਧਤਾ ਔਰ ਲੋਕ ਉਹਨੂੰ ਚੰਗਾ ਨਹੀਂ ਸਮਝਦੇ, ਬਲਕਿ ਨਬੀ ਦੇ ਉੱਪਰ ਕੀ ਮਾਰੇ ਜਾਂਦੇ? ਪੱਥਰ ਮਾਰੇ ਜਾਂਦੇ ਆ। ਨਬੀ ਜਦੋਂ ਜਾ ਕੇ ਬੋਲਦਾ ਆ, ਲੋਕਾਂ ਨੂੰ ਲੱਗਦਾ ਵੀ ਇਹ ਸਾਡੇ ਬਾਰੇ ਹੀ ਬੋਲਦਾ ਜਾ ਰਿਹਾ ਹੈ। ਨਬੀ ਨੂੰ ਬਹੁਤ ਵਿਰੋਧਤਾ ਦਾ ਕੀ ਕਰਨਾ ਪੈਂਦਾ ਹੈ?
ਸਾਹਮਣਾ ਕਰਨਾ ਪੈਂਦਾ ਹੈ।
ਸੋ ਪਰਮੇਸ਼ਰ ਉਹਨੂੰ ਜਾਜਕ ਤੌਰ ਤੇ ਨਹੀਂ, ਬਲਕਿ ਨਬੀ ਦੇ ਤੌਰ ਤੇ ਕੀ ਕਰ ਲਿਆ?
ਚੁਣ ਲਿਆ।
ਔਰ ਜਦੋਂ 30 ਸਾਲਾਂ ਦਾ ਸੀਗਾ, ਪਰਮੇਸ਼ਰ ਨੇ ਹਿਜ਼ਕੀਅਲ ਨੂੰ ਨਬੀ ਹੋਣ ਲਈ ਕੀ ਕਰ ਲਿਆ? ਜਦੋਂ ਯੂਸਫ 30 ਸਾਲ ਦਾ ਸੀ, ਪਰਮੇਸ਼ਰ ਉਹਨੂੰ ਮਿਸਰ ਦਾ ਕੀ ਬਣਾਤਾ? ਜਦੋਂ ਦਾਊਦ 30 ਸਾਲ ਦਾ ਸੀ, ਇਸਰਾਇਲ ਦੇ ਰਾਜ ਤੇ ਬਿਠਾ ਦਿੱਤਾ।
ਹਾਂਜੀ।
ਔਰ ਜਦੋਂ ਪ੍ਰਭੂ ਯੀਸ਼ੂ ਮਸੀਹ 30 ਸਾਲ ਦੇ ਸੀ, ਉਦੋਂ ਸੇਵਕਾਈ ਨੂੰ ਕੀ ਕੀਤਾ?